ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਕੀ ਹਾਲ ਨੇ? ਉਮੀਦ ਕਰਦਾ ਕਿ ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ ਜਾਓਗੇ। ਦੋਸਤੋ, ਬਹੁਤ ਸੋਹਣੀ ਵੀਡੀਓ ਲੈ ਕੇ ਆਇਆ, ਬਹੁਤ ਵਧੀਆ ਟੌਪਿਕ ਆ। ਚੰਗਾ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ। ਜੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਜੀ ਮੂਰਖ ਲੋਕਾਂ ਦੀ ਪਹਿਚਾਣ, ਵੀ ਮੂਰਖ ਲੋਕ ਜਿਹੜੇ ਹੁੰਦੇ ਨੇ, ਉਹਨਾਂ ਦੇ ਲੱਛਣ ਕੀ ਹੁੰਦੇ ਨੇ, ਹਨਾ ਜੀ। ਤੁਹਾਡੇ ਆਲੇ ਦੁਆਲੇ ਬੜੇ ਤਰ੍ਹਾਂ ਦੇ ਲੋਕ ਹੋਣਗੇ, ਬਟ ਇਹਨਾਂ ਹਰਕਤਾਂ ਤੋਂ ਪਤਾ ਲੱਗ ਜਾਂਦਾ ਵੀ ਕਿਹੜਾ ਮੂਰਖ ਆ ਤੇ ਕਿਹੜਾ ਸਿਆਣਾ। ਦੋਸਤੋ, ਜਿਹੜਾ ਮੂਰਖ ਬੰਦਾ ਹੁੰਦਾ, ਸਭ ਤੋਂ ਵੱਡਾ ਮੂਰਖ ਹੁੰਦਾ, ਸਭ ਤੋਂ ਪਹਿਲੀ ਤਾਂ ਗੱਲ ਉਹ ਕਦੇ ਵੀ ਆਪਣੀ ਗਲਤੀ ਨਹੀਂ ਮੰਨਦਾ ਨਾ ਕਿਸੇ ਵੀ ਚੀਜ਼ ਨੂੰ ਲੈ ਕੇ। ਉਹਨੂੰ ਇਹ ਹੁੰਦਾ ਵੀ ਜੋ ਮੈਂ ਕਰਦਾ ਉਹੀ ਸਹੀ ਆ ਨਾ, ਬਾਕੀ ਸਾਰੇ ਗਲਤ ਨੇ। ਉਹ ਕਦੇ ਆਪਣੀ ਗਲਤੀ ਨਹੀਂ ਮੰਨਦਾ, ਇਹ ਪਹਿਲੀ ਨਿਸ਼ਾਨੀ ਆ। ਦੂਜੇ ਨੰਬਰ ਤੇ ਜਿਹੜਾ ਮੂਰਖ ਬੰਦਾ ਹੁੰਦਾ, ਉਹ ਕੋਈ ਵੀ ਕੰਮ ਕਰਨਾ ਨਾ, ਉਹਦਾ ਰਿਜ਼ਲਟ ਨਹੀਂ ਸੋਚਦਾ ਵੀ ਇਹਦਾ ਰਿਜ਼ਲਟ ਕੀ ਨਿਕਲੂਗਾ, ਉਹ ਬਸ ਕਰ ਦਿੰਦਾ ਆ, ਹਨਾ। ਬਾਅਦ 'ਚ ਚਾਹੇ ਉਹਨੂੰ ਉਸ ਚੀਜ਼ ਲਈ ਪਛਤਾਉਣਾ ਪਵੇ, ਬਟ ਉਹ ਇਹ ਸੋਚਦਾ ਨਹੀਂ ਹੈਗਾ, ਪਹਿਲਾਂ ਨਹੀਂ ਇਹ ਚੀਜ਼ ਨੂੰ ਸੋਚਦਾ ਵੀ ਇਹਨੂੰ ਕਿੱਦਾਂ ਕਰਨਾ। ਨੰਬਰ ਤਿੰਨ ਤੇ ਆਪਾਂ ਗੱਲ ਕਰਾਂਗੇ, ਜਿਹੜਾ ਮੂਰਖ ਬੰਦਾ ਹੁੰਦਾ ਉਹ ਸਮਾਂ ਬਹੁਤ ਵੇਸਟ ਕਰਦਾ ਹਨਾ, ਉਹਨੂੰ ਸਮੇਂ ਦੀ ਬਿਲਕੁਲ ਕਦਰ ਨਹੀਂ ਹੁੰਦੀ ਹੈਗੀ। ਕਹਿਣ ਦਾ ਮਤਲਬ ਵੀ ਅੱਜ ਦਾ ਕੰਮ ਕੱਲ੍ਹ ਤੇ, ਕੱਲ੍ਹ ਦਾ ਪਰਸੋਂ ਤੇ ਦਾ ਕਰਕੇ ਆਪਣਾ ਟਾਈਮ ਵੇਸਟ ਕਰਦਾ, ਸਮਾਂ ਵੇਸਟ ਕਰਦਾ, ਹਨਾ। ਉਹਨੂੰ ਪਤਾ ਹੋਣਾ ਚਾਹੀਦਾ ਵੀ ਹਾਂ, ਸਮੇਂ ਦੀ ਕੀਮਤ ਕੀ ਹੁੰਦੀ ਆ, ਪਰ ਉਹ ਇਹ ਚੀਜ਼ ਨੂੰ ਨਹੀਂ ਗੌਰਦਾ ਹੈਗਾ। ਨੰਬਰ ਚਾਰ ਤੇ ਆਪਾਂ ਗੱਲ ਕਰਾਂਗੇ, ਜਿਹੜਾ ਮੂਰਖ ਬੰਦਾ ਹੁੰਦਾ ਹਨਾ, ਉਹ ਪਲੈਨਰ ਬਹੁਤ ਪਲੈਨਰ ਨਹੀਂ, ਪਲੈਨਿੰਗ ਨਹੀਂ ਕਰਦਾ ਕਿਸੇ ਚੀਜ਼ ਨੂੰ ਲੈ ਕੇ, ਪਲੈਨਰ ਨਹੀਂ ਹੁੰਦਾ ਉਹ, ਹਨਾ। ਇਹਦੇ ਉਲਟ ਜਿਹੜਾ ਸਮਝਦਾਰ ਬੰਦਾ ਹੁੰਦਾ, ਕੋਈ ਵੀ ਚੀਜ਼ ਕਰਦਾ ਉਹਨੂੰ ਇੱਕ ਪਲਾਨ ਦੇ ਤਰੀਕੇ ਨਾਲ ਕਰਦਾ, ਹਨਾ, ਵੀ ਪਲਾਨ ਬਣਾ ਕੇ ਜੋ ਵੀ ਚੀਜ਼ ਕਰਨੀ ਹੈ ਨਾ। ਬਟ ਮੂਰਖ ਬੰਦੇ ਨੂੰ ਇਹ ਚੀਜ਼ ਪਤਾ ਨਹੀਂ ਹੁੰਦਾ ਵੀ ਕਿਹੜੀ ਚੀਜ਼ ਕਿੱਦਾਂ ਪਲਾਨ ਕਰਨੀ ਆ। ਠੀਕ ਹੈ ਜੀ, ਇਹ ਤਿੰਨ ਚਾਰ ਹੁੰਦੇ ਨੇ ਜਿਹੜੇ ਮੂਰਖ ਬੰਦੇ ਦੀਆਂ ਨਿਸ਼ਾਨੀਆਂ ਹੁੰਦੀਆਂ ਨੇ। ਸੋ ਤੁਹਾਡੇ ਆਲੇ ਦੁਆਲੇ ਕੈਸੇ ਲੋਕ ਨੇ, ਹਨਾ, ਇਹਨਾਂ ਤੋਂ ਬਚ ਕੇ ਰਿਹਾ ਕਰੋ, ਕਿਉਂਕਿ ਆਪਣਾ ਸਮਾਂ ਤਾਂ ਖਰਾਬ ਕਰਦੇ ਕਰਦੇ ਤੁਹਾਡਾ ਵੀ ਸਮਾਂ ਖਰਾਬ ਕਰਨਗੇ। Thank you very much.